ਅੱਜ ਸਰ ਕੀ ਮੌਜੂਦ ਨਸ਼ਿਆਂ ਵਿਰੁੱਧ ਚੱਲਦੀ ਮਿਹਨਤ ਦੇ ਦੌਰਾਨ ਸਾਡੇ ਸੀਪੀ ਸਾਹਿਬ ਸ੍ਰੀ ਸੁਪਨ ਸ਼ਰਮਾ ਜੀ ਆਈਪੀਐਸ ਜੀਰਨ ਤਿਸ਼ਾਨ ਰੇ ਸਾਡੇ ਅਮਨਦੀਪ ਸਿੰਘ ਬਰਾਰ ਐਡੀਸੀਪੀ ਇਨਵੈਸਟੀਗੇਟਿੰਗ ਜੀਐਨਵੀ ਵਾਇਲ ਵਿੱਚ ਸੀਰੀਪੀ ਪਾਰਟੀ ਵੱਲੋਂ ਗਸਟਾਮ ਥਾਣਾ ਦੁਬਰੀ ਦੇ ਏਰੀਆ ਵਿੱਚ ਅਮਰੀਕਾਟਰਾਂ ਕੋਲ ਸ਼ੱਕ ਪੈਂਦੇ ਬੰਦੇ ਚੈੱਕ ਕੀਤੇ ਜਿਨ੍ਹਾਂ ਕੋਲ ਨਿੰਮਾਸਾ ਤੇ ਵੈਪਨ ਬਰਾਮਦ ਹੋਏ ਜਿਨ੍ਹਾਂ ਦੇ ਖਿਲਾਫ ਮੁਕੱਦਮਾ ਨੰਬਰ 108 ਇਤੀਕਾਰ 85 2554 ਆਰਮੈਟ ਪੀਐਸ ਦੂਰੀ ਤਰਜ਼ ਦੇ ਰਜਿਸਟਰ ਕਰਾਇਆ ਇਸ ਦੇ ਵਿੱਚ ਤਿੰਨ ਜਿਹੜੇ ਅਗੇ ਸੀ ਚੈਕਿੰਗ ਤੇ ਫੜੇ ਗਏ ਨੇ ਉਹਨਾਂ ਦੇ ਵਿੱਚ ਗੌਰਵ ਸਾਹਲ ਤੇ ਨਿੱਕਲ ਤੇ ਇਹਨਾਂ ਕੋਲੋਂ ਇੱਕ 45 ਬੋਰ 3 32 ਬੋਰ ਰਵਲਵਰ ਤੇ ਕੁਝ ਅਸਲਾ ਰਾਉਂਡ ਮਿਲੇ ਨੇ ਤੇ ਜਿਹਦੇ ਵਿੱਚ ਜਨਸ਼ੀਲਾ ਪਾਊਡਰ बरामद ਹੋਇਆ ਜਿਸ ਦਾ ਵਜ਼ਨ ਤਕਰੀਬਨ ਕਿੰਨਾ 268 ਗ੍ਰਾਮ ਆ ਬਰਾਉਂਡ ਫੁਹਾਰਾ ਕੋਲ ਤੇ ਇਹਨਾਂ ਦੇ ਪਰਚਾ ਦੇ ਦਿੱਤਾ ਪਰਚਾ ਦੇ ਕੇ ਅੱਗੋਂ ਪੁੱਛ ਕੇ ਚੁੱਕੀ ਜਾ ਰਹੀ ਆ ਤੇ ਜਿਹੜੀ ਸ਼ੁਰੂਆਤ ਪੁੱਛ ਕੇ ਇਸ ਦੇ ਵਿੱਚ ਪਤਾ ਲੱਗਿਆ ਤੇ ਜਿਹੜੇ ਇਹਨਾਂ ਨੂੰ ਇਹ ਨਸ਼ਾ ਸਪਲਾਈ ਕਰਦੀ ਸੀ ਉਹਦੇ ਵਿੱਚ ਇੱਕ ਲੇਡੀ ਆ ਦੋ ਭੈਣ ਭਾਈ ਨੇ ਸੰਜਨਾ ਤੇ ਕੁਦੂ ਤੇ ਜਿਨ੍ਹਾਂ ਨੂੰ ਵੀ ਗ੍ਰਿਕਟਰ ਕੰਮ ਵੀ ਕੋਸ਼ਿਸ਼ ਕੀਤੀ ਗਈ ਜਿਹਦੇ ਵਿੱਚ ਸੰਜਨਾ ਨੂੰ ਕਿਰਤਾਰ ਕਰ ਲਿਆ ਤੇ ਬਾਕੀ ਉਤਵਾਦ ਹੋਣ ਦੇ ਤੋਂ ਪਿਰਤਾ ਦੀ ਤੋਂ ਬਾਅਦ ਪਰਮਾਨ ਲੈ ਕੇ ਨੋਕੀ ਪੁੱਛਿਸ ਕਰਾਂਗੇ ਕਿ ਕਿਨਾ ਕਿਨਾ ਨੂੰ ਵੇਚਦੇ ਤੇ ਕਿੱਥੋਂ ਲੈ ਕੇ ਆਉਂਦੇ ਸੀ ਤੇ ਬਾਕੀ ਆ ਇਨਵੈਸਟੀਗੇਸ਼ਨ ਦਾ ਪਾਰਟ ਆ ਉਤਵਾਦ ਅਸੀਂ ਸਾਰੇ ਕਲਾਸਿਕ ਕਰਾਂਗੇ ਧੰਨਵਾਦ